Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਪੂਰੇ ਦੇਸ਼ ਦੇ ਅੰਦਰ ਵੱਡੇ ਪੱਧਰ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਟਾਲਾ 'ਚ ਵੀ ਕ੍ਰਿਸ਼ਨ ਜਨਮ ਅਸ਼ਟਮੀ ਸ਼ਰਧਾ ਭਾਵਨਾ ਨਾਲ ਮਨਾਈ ਗਈ। ਇਸ ਮੌਕੇ ਦੇਖਿਆ ਗਿਆ ਕਿ ਸੰਗਤਾਂ ਵੱਲੋਂ ਲੰਬੀਆਂ ਲੰਬੀਆਂ ਕਤਾਰਾਂ ਲਗਾ ਕੇ ਮੰਦਰਾਂ ਵਿੱਚ ਮੱਥਾ ਟੇਕਿਆ ਗਿਆ। ਇਸ ਮੌਕੇ ਇਹ ਵੀ ਦੇਖਣ ਵਿੱਚ ਆਇਆ ਕਿ ਸੰਗਤਾਂ ਵੱਲੋਂ ਆਪਣੀ ਸੁੱਖਣਾ ਅਤੇ ਸ਼ਰਧਾ ਮੁਤਾਬਕ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਬਾਲ ਰੂਪ 'ਚ ਸਜਾਇਆ ਗਿਆ ਅਤੇ ਮੰਦਰਾਂ ਦੀ ਹਾਜ਼ਰੀ ਭਰੀ ਗਈ। ਵੱਖ-ਵੱਖ ਭਜਨ ਮੰਡਲੀਆਂ ਨੇ ਇਸ ਮੌਕੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਜੀਵਨ ਨਾਲ ਸੰਬੰਧਿਤ ਭਜਨ ਅਤੇ ਗੀਤ ਗਾਏ ਅਤੇ ਸੰਗਤਾਂ ਤੇ ਬੱਚਿਆਂ ਨੂੰ ਨੱਚਣ ਵਾਸਤੇ ਮਜਬੂਰ ਕਰ ਦਿੱਤਾ। ਇਸ ਮੌਕੇ ਵੱਖ-ਵੱਖ ਸ਼ਖਸੀਅਤਾਂ ਨੂੰ ਮੰਦਰ ਕਮੇਟੀਆਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
क्या बात है! ਜਿਹੜੇ ਕ੍ਰਿਸ਼ਨ ਮਾਂ ਦੇ ਨਾਲ ਪਿਆਰ ਕਰਦੇ ਨੇ, ਦੋਨੋਂ ਹੱਥ ਖੜੇ ਕਰਨੇ ਨੇ ਸਾਰੇ ਨੇ, ਦੋਨੋਂ ਹੱਥ ਖੜੇ ਕਰਨੇ ਨੇ। बोले बांके बिहारी लाल की। मीठी मीठी ताली के साथ। लेके फूलों के हार कितने साजो श्रृंगार, लेके फूलों के हार कितने साजो श्रृंगार, मैं तो होके मगन आया। ओ मेरे बांके बिहारी को मैं मिलने श्यामा की मुझ पे जो नजर पड़ी है, श्यामा की मुझ पे जो नजर पड़ी है, लगता है मेरी भी कदर पड़ी है, लगता है मेरी भी कदर पड़ी है। ओ ऐसी लागी है, ओ ऐसी लागी है, ऐसी लागी है तू तेरी ना कभी करने जतन आया।
ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਮੈਂ ਕ੍ਰਿਸ਼ਨ ਮਹਾਰਾਜ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਮੰਦਰ ਕਮੇਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਅਜੇ ਨੰਦਨ ਜੀ, ਜਿਨ੍ਹਾਂ ਨੇ ਸਾਨੂੰ ਸਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਜੀ ਸ਼ਾਹ ਜੀ, ਮੈਂ ਇਹਨਾਂ ਦਾ ਸਾਰੀ ਹੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਹੀ ਸਤਿਕਾਰਯੋਗ ਸਾਡੇ ਕਾਸ਼ਮ ਭਾਜੀ, ਜਿੱਥੇ ਵੀ ਜਾਈਏ ਸਾਡਾ ਬਹੁਤ ਹੀ ਪ੍ਰਚਾਰ ਕਰਦੇ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਰਿਣੀ ਹਾਂ।
ਆਪਣੇ ਜਨਮ ਅਸ਼ਟਮੀ ਦੇ ਪਰਵ ਤੇ ਆਪ ਸਭ ਨੂੰ ਔਰ ਮੰਦਰ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਅਤੇ ਜਿਸ ਤਰ੍ਹਾਂ ਕਿ ਭਾਜੀ ਹੋਣਾਂ ਦੱਸਿਆ, ਕਾਸ਼ਮ ਜੀ ਨੇ, ਅਜੇ ਜੀ ਔਰ ਹੋਰ ਇਸ ਤਰ੍ਹਾਂ ਹੀ ਸਮਾਜ ਦੇ ਨਾਲ ਸਾਨੂੰ ਆਪਣੇ ਜਿਹੜੇ ਜੁੜ ਕੇ ਆਪਣੇ ਪਰਵ ਜਿਹੜੇ ਆ ਜ਼ਰੂਰ ਮਨਾਉਣੇ ਚਾਹੀਦੇ ਨੇ। ਔਰ ਮੈਂ ਇੱਕ ਵਾਰੀ ਫਿਰ ਇਸ ਮੰਚ ਤੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਰਿਣੀ ਹਾਂ। ਔਰ ਇਹਦੇ ਨਾਲ ਨਾਲ ਮੈਂ ਕਾਸਮ ਜੀ ਦੱਸਣਾ ਚਾਹੁੰਦਾ ਵੀ ਸਾਡੇ ਨੀਰਜ ਜੀ ਔਰ ਸਾਡੀ ਇੱਕ ਟੀਮ ਹੈਗੀ ਹੈ ਜਿਹੜੀ ਬਾਰਡਰ ਏਰੀਆ ਹੈਗਾ ਆ, ਉਹਦੇ ਤੇ ਸਰਹੱਦੀ ਲੋਕ ਸੇਵਾ ਸਮਿਤੀ ਦੇ ਨਾਂ ਤੇ ਕੰਮ ਕਰਦੀ ਹੈ, ਯਾਨੀ ਕਿ ਸਮਾਜਿਕ ਕੰਮ ਕਰਦੀ ਹੈ। ਔਰ ਉਹਦੇ ਵਿੱਚ ਆਪਾਂ ਜਿਸ ਤਰ੍ਹਾਂ ਬੱਚਿਆਂ ਨੇ ਕੋਈ ਕੰਪੀਟੀਸ਼ਨ ਲੜਨਾ, ਉਹਦੇ ਲਈ ਫ੍ਰੀ ਕੋਚਿੰਗ, ਔਰ ਬਾਰਡਰ ਦੇ ਏਰੀਏ 'ਚ ਜਿਹੜੀ ਜਿਸ ਤਰ੍ਹਾਂ ਕਿਸੇ ਨੇ ਕੋਈ ਆਰਮੀ 'ਚ ਭਰਤੀ ਹੋਣਾ, ਆਪਣੇ ਜਿੱਦਾਂ ਨਗਰ ਹੈਗਾ, ਇਹਦੇ 'ਚ ਕਿਸੇ ਨੇ ਭਰਤੀ ਹੋਣਾ ਤੇ ਉਹਦੀ ਜਿਹੜੀ ਗਾਈਡੈਂਸ ਆ, ਉਹ ਆਪਾਂ ਆਪਣੀ ਸਮਿਤੀ ਦੁਆਰਾ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਬੜੀ ਧੂਮ-ਧਾਮ ਨਾਲ ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਜਿੰਨੀ ਵੀ ਸੰਗਤ ਆਈ ਹੈ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦਾ ਹਾਂ। ਧੰਨਵਾਦ।